Jharkhand ਦੇ ਵਿੱਚ ਜਿਹੜਾ ਸਪੈਨਿਸ਼ ਜੋੜੇ ਨਾਲ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ, ਸੌਖੇ ਸ਼ਬਦਾਂ ਦੇ ਵਿੱਚ, ਥੋੜੇ ਟਾਈਮ ਦੇ ਵਿੱਚ, ਕਿ ਹੋਇਆ ਕੀ ਸੀਗਾ। ਇਹ ਦੋਵੇਂ ਤੀਵੀਂ ਆਦਮੀ ਦੁਨੀਆ ਘੁੰਮਣ ਚੱਲ ਪਏ ਸੀਗੇ ਮੋਟਰਸਾਈਕਲਾਂ ਤੇ। ਬਹੁਤ ਦੇਸ਼ਾਂ ਦੀ ਯਾਤਰਾ ਕਰ ਚੁੱਕੇ ਸੀਗੇ। ਭਾਰਤ ਦੇ ਵਿੱਚ ਇਸ ਲਈ ਆਏ ਸੀ ਕਿ ਉਹਨਾਂ ਨੇ ਜਾਣਨਾ ਸੀ ਇੱਥੋਂ ਦੇ ਫੇਮਸ ਜਗ੍ਹਾ ਕਿਹੜੀਆਂ ਤੇ ਗਾਂਧੀ ਕਿਉਂ ਮਸ਼ਹੂਰ। Jharkhand ਦੇ ਦੁਮਕਾ ਜ਼ਿਲ੍ਹੇ ਦੇ ਕੁਰਮਾਹਟ ਏਰੀਏ ਦੇ ਵਿੱਚ ਮੇਨ ਹਾਈਵੇ ਤੋਂ ਥੋੜਾ ਜਿਹਾ ਹਟਵਾਂ ਅੱਧਾ ਕਿਲੋਮੀਟਰ ਉਹਨਾਂ ਨੇ ਟੈਂਟ ਲਾਏ, ਟੈਂਟ ਦੀ ਫੋਟੋ ਆ। ਤਾਂ ਉੱਥੇ ਆ ਵੜੇ ਨਸ਼ੇੜੀ ਸ਼ਰਾਬੀ ਗੁੰਡੇ, ਜਿਹੜੇ ਕਹਿ ਲਓ ਅੱਠ ਜਾਣੇ ਸੀਗੇ। ਉਹਨਾਂ ਦੀ ਕੁੱਟਮਾਰ ਕੀਤੀ ਦੋਵਾਂ ਜਣਿਆਂ ਦੀ, ਬੰਦੀ ਬਣਾ ਕੇ ਰੱਖਿਆ ਉਹਦੇ ਪਤੀ ਨੂੰ ਤੇ ਉਸ ਜਨਾਨੀ ਦੇ ਨਾਲ ਅੱਠ ਜਣਿਆਂ ਨੇ ਵਾਰੋ ਵਾਰੀ ਗਲਤ ਕੰਮ ਕੀਤਾ। ਸਾਰੀ ਰਾਤ ਇਹ ਚੱਲਦਾ ਰਿਹਾ। ਹੈਲਪ ਦੇ ਲਈ ਉਹ ਮੇਨ ਹਾਈਵੇ ਤੇ ਆਏ, ਕੰਟੈਕਟ ਕੀਤਾ, ਪੁਲਿਸ ਵਾਲਿਆਂ ਨਾਲ ਗੱਲ ਕੀਤੀ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ, ਉਹ ਸਪੈਨਿਸ਼ ਇੰਗਲਿਸ਼ ਬੋਲ ਰਹੇ ਸੀਗੇ। ਜਿਵੇਂ ਚਾਈਨਾ ਵਾਲੇ ਇੰਗਲਿਸ਼ ਬੋਲਣ ਜਾਂ ਪਾਕਿਸਤਾਨ ਵਾਲੇ ਇੰਗਲਿਸ਼ ਬੋਲਣ, ਫਰਕ ਹੁੰਦਾ ਲਹਿਜੇ ਦਾ, ਜ਼ੁਬਾਨ ਦਾ। ਤਾਂ ਉਹਨਾਂ ਨੇ ਸਮਝਾਇਆ, ਸਾਡੇ ਨਾਲ ਆਹ ਕੁਛ ਹੋ ਗਿਆ। ਪੁਲਿਸ ਵਾਲੇ ਵੀ ਸ਼ੌਕ ਹੋ ਗਏ। ਹਸਪੀਟਲ ਲੈ ਕੇ ਗਏ ਤੁਰੰਤ, ਔਰਤ ਦਾ ਟ੍ਰੀਟਮੈਂਟ ਕਰਵਾਇਆ। ਇਹ ਗੱਲ ਕਨਫਰਮ ਹੋ ਗਈ ਕਿ ਇਸ ਦੇ ਨਾਲ ਇਹ ਗਲਤ ਜ਼ਬਰਦਸਤੀ ਹੋਈ ਆ। ਤੁਰੰਤ ਉਹਨਾਂ ਦੀ ਜਾਂਚ ਹੋਈ ਤਾਂ ਤਿੰਨ ਜਾਣੇ ਹੱਥ ਆ ਗਏ ਉਹਨਾਂ ਦੇ ਵਿੱਚੋਂ। ਇਹ ਉਹਨਾਂ ਦੀ ਫੋਟੋ ਆ। ਬਾਕੀ ਪੰਜ ਹਲੇ ਫਰਾਰ ਆ। ਔਰ ਇਹ ਜੋੜੇ ਨੇ ਇਸ ਤੋਂ ਅੱਗੇ ਨੇਪਾਲ ਨੂੰ ਜਾਣਾ ਸੀਗਾ ਭਾਰਤ ਦੇ ਰਸਤੇ। ਤੁਸੀਂ ਦੇਖੋ ਕਿੰਨੀ ਨਫ਼ਰਤ ਹੋ ਗਈ ਹੋਊ ਉਹਨਾਂ ਦੇ ਦਿਲਾਂ ਦੇ ਵਿੱਚ। ਜਦੋਂ ਆਪਾਂ ਆਪ ਦੇ ਤੇ ਲਾ ਕੇ ਦੇਖੋ ਤੁਸੀਂ, ਆਪਾਂ ਕਿਸੇ ਬਗਾਨੇ ਦੇਸ਼ ਜਾਈਏ ਤੇ ਤੁਹਾਡੇ ਨਾਲ ਉੱਥੋਂ ਦੇ ਨਾਗਰਿਕ ਕੋਈ ਬੁਰਾ ਬਿਹੇਵ ਤੁਹਾਡੇ ਇੱਕ ਚਪੇੜ ਹੀ ਮਾਰ ਦੇਣ, ਤੁਹਾਨੂੰ ਕੀ ਲੱਗੂਗਾ ਉਹਦੇ ਬਾਰੇ? ਤੁਸੀਂ ਕੀ ਸੋਚੋਗੇ, ਕੀ ਆ ਕੇ ਦੱਸੋਗੇ? ਇਹ ਚੀਜ਼ ਪੂਰੀ ਦੁਨੀਆ ਦੇ ਵਿੱਚ ਫੈਲ ਗਈ ਹੈ। ਔਰ ਕੰਪਨਸੇਸ਼ਨ ਦੇ ਤੌਰ ਤੇ ਸਰਕਾਰ ਵੱਲੋਂ ਦਸ ਲੱਖ ਰੁਪਈਆ ਯੂਰੋ ਦੇ ਰੂਪ ਦੇ ਵਿੱਚ ਹਸਬੈਂਡ ਦੇ ਖਾਤੇ ਦੇ ਵਿੱਚ ਪਾ ਦਿੱਤਾ ਗਿਆ ਹੈ। ਔਰ ਇਹ ਵੀਡੀਓ ਮੈਂ ਇਸ ਲਈ ਬਣਾ ਰਿਹਾ ਗਾ ਕਿ ਜਿਹਨੂੰ ਜਿਹਨੂੰ ਵੀ ਇਹ ਗੱਲ ਦਾ ਪਤਾ ਲੱਗਿਆ ਗਾ, ਹਰ ਸਟੇਟ ਦੇ ਵਿੱਚੋਂ ਆਪਣੀ ਆਪਣੀ ਜ਼ਬਾਨ ਦੇ ਵਿੱਚ ਉਹ ਵੀਡੀਓ ਬਣਾ ਕੇ ਪਾ ਰਿਹਾ ਉਸ ਔਰਤ ਦੇ ਲਈ ਹਮਦਰਦੀ ਦੇ ਤੌਰ ਤੇ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਭਾਵੇਂ ਇੱਥੇ ਘਟੀਆ ਲੋਕ ਰਹਿੰਦੇ ਆ। ਇਹ ਵੀਡੀਓ ਇਸ ਲਈ ਪਾਈਆਂ ਜਾ ਰਹੀਆਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਨਾਲ ਬਹੁਤ ਲੋਕ ਖੜੇ ਆ। ਘੱਟੋ ਘੱਟ ਜਿਹੜੇ ਬਾਕੀ ਪੰਜ ਲੋਕ ਰਹਿੰਦੇ ਆ, ਉਹ ਫੜੇ ਜਾਣ ਤੇ ਉਹਨਾਂ ਨੂੰ ਫਾਂਸੀ ਹੋਵੇ। ਉਹਨਾਂ ਨੂੰ ਇਹ ਤਾਂ ਸੰਤੁਸ਼ਟੀ ਹੋ ਜਾਊਗੀ ਕਿ ਜਿਨ੍ਹਾਂ ਨੇ ਸਾਡੇ ਨਾਲ ਗਲਤ ਕੰਮ ਕੀਤਾ ਸੀ, ਉਹਨਾਂ ਨੂੰ ਸਜ਼ਾ ਮਿਲ ਗਈ ਆ।
ਉਹਨਾਂ ਨੂੰ ਇਹ ਅਹਿਸਾਸ ਅਸੀਂ ਕਰਾਉਣਾ ਗਾ ਕਿ ਤੁਹਾਡੇ ਲਈ ਕੋਈ ਬੋਲਣ ਵਾਲਾ ਹੈਗਾ ਏ, ਕਿ ਉਸ ਦੇਸ਼ ਦੇ ਵਿੱਚ ਜੋ ਤੁਹਾਡੇ ਨਾਲ ਹੋਇਆ ਸੀ ਉਹਨਾਂ ਮੁਜਰਮਾਂ ਨੂੰ ਸਜ਼ਾ ਮਿਲ ਗਈ ਆ। ਕਿਉਂਕਿ ਇਹ ਤੁਸੀਂ ਚੀਜ਼ ਫੀਲ ਨਹੀਂ ਕਰ ਸਕਦੇਗੇ ਕਿ ਉਹ ਇੱਕ ਦੂਜੇ ਨਾਲ ਪਤੀ ਪਤਨੀ ਅੱਖਾਂ ਮਿਲਾਉਣ ਜੋਗੇ ਨਹੀਂ ਹੋਣਗੇ ਕਿ ਉਹਨਾਂ ਨਾਲ ਕੀ ਘਟਨਾ ਵਾਪਰੀ ਆ। ਔਰ ਇਹ ਨਫ਼ਰਤ ਉਸ ਦੇਸ਼ ਦੇ ਪ੍ਰਤੀ, ਉਹ ਲੋਕਾਂ ਪ੍ਰਤੀ ਉਹਨਾਂ ਦੇ ਅੰਦਰੋਂ ਤਾਂ ਹੀ ਖਤਮ ਹੋਊਗੀ ਜੇ ਉਹਨਾਂ ਨੂੰ ਇਨਸਾਫ ਮਿਲੂਗਾ। ਇਨਸਾਫ ਤਾਂ ਮਿਲੂਗਾ ਜੇ ਆਪਾਂ ਵੱਧ ਤੋਂ ਵੱਧ ਆਵਾਜ਼ ਚੱਕਾਂਗੇ, ਪ੍ਰੈਸ਼ਰ ਕ੍ਰੀਏਟ ਕਰਾਂਗੇ। ਤੇ ਅੱਗੇ ਵਾਸਤੇ ਜੇ ਇਹਨਾਂ ਨੂੰ ਸਜ਼ਾ ਹੋਊਗੀ ਫਾਂਸੀ ਦੀ, ਤਾਂ ਅਗਾਂਹ ਵਾਸਤੇ ਕੋਈ ਇਹੋ ਜਿਹੀ ਹਰਕਤ ਨਾ ਕਰੂਗਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.